ਦੇਖੋ, ਇਹ ਜਿਹੜਾ ਮਾਮਲਾ ਹੈ, ਇਹ ਹੈਗਾ ਸੂਲਰ ਦੇ ਟਰਸਟਾਂ ਦੀ ਜ਼ਮੀਨ ਨੂੰ ਖੁਰਦ-ਬੁਰਦ ਕਰਨ ਦਾ ਮਾਮਲਾ। ਪਹਿਲਾਂ ਡੀਸੀ ਸਾਹਿਬ ਪਟਿਆਲਾ ਨੇ ਦੋ ਹਜ਼ਾਰ ਤੇਈ ਦੇ ਵਿੱਚ ਇਸ ਦੇ ਰਿਗਾਰਡਿੰਗ ਇੱਕ ਪਰਚਾ ਦਰਜ ਕਰਾਇਆ ਸੀ। ਜਿਹੜਾ ਦੋਸ਼ੀ ਅੱਜ ਕੋਰਟ 'ਚ ਪੇਸ਼ ਕੀਤਾ ਗਿਆ, ਸ਼ੀਤਲ ਲੰਬੜਦਾਰ ਪਨਰੇ ਦਾ, ਇਹ ਪਹਿਲਾਂ ਵੀ ਅਸਰ ਰਸੂਖ ਰੱਖਦੇ ਹੋਏ ਆਪਣਾ ਨਾਮ ਵਿੱਚੋਂ ਬਚਾ ਕੇ ਕਢਾ ਕੇ ਲੈ ਗਿਆ, ਬਾਵਜੂਦ ਇਸ ਦੇ ਕਿ ਇਸ ਦੇ ਉਸ ਜਿਹੜਾ ਮਤਾ ਪਾ ਕੇ ਟਰਸਟਾਂ ਦੀ ਜ਼ਮੀਨ ਖੁਰਦ-ਬੁਰਦ ਕੀਤੀ ਗਈ, ਉਸ 'ਤੇ ਇਸ ਦੇ ਦਸਤਖਤ ਸੀ। ਹੁਣ ਵੀ ਤੁਸੀਂ ਦੇਖਿਆ ਹੋਊਗਾ, ਤੁਸੀਂ ਪਹਿਲਾਂ ਇਸ ਦੀ ਵੀਡੀਓ ਬਣਾ ਰਹੇ ਸੀ। ਇਹ ਬੰਦਾ ਕਿਸੇ ਨਾ ਕਿਸੇ ਪਿੱਛੇ ਤੋਂ ਐਸੇ ਰਸੂਖਦਾਰ ਬੰਦਿਆਂ ਵੱਲੋਂ ਸਪੋਰਟਡ ਹੈ, ਜਿਹੜਾ ਪੁਲਿਸ ਕਸਟਡੀ 'ਚ ਹੋਣ ਤੋਂ ਬਾਵਜੂਦ ਮੀਡੀਆ ਦੀ ਪਾਵਰ ਨਹੀਂ ਸਮਝ ਰਿਹਾ। ਇਹ ਨਹੀਂ ਮਹਿਸੂਸ ਕਰ ਰਿਹਾ ਕਿ ਮੈਂ ਕਸਟਡੀ 'ਚ ਹਾਂ, ਮੈਨੂੰ ਥੋੜ੍ਹੀ ਸ਼ਰਮ ਹੋਣੀ ਚਾਹੀਦੀ ਹੈ। ਲੋਕੀ ਮੂੰਹ ਲੁਕੋ ਕੇ ਆਉਂਦੇ ਆ, ਇਹ ਹੱਸ ਕੇ ਅਦਾਲਤ 'ਚ ਜਾ ਰਿਹਾ। ਹੁਣ ਜੱਜ ਸਾਹਿਬ ਨੇ ਅੱਜ ਇਸ ਦਾ ਪੰਜ ਦਿਨ ਦੇ ਰਿਮਾਂਡ ਵਾਸਤੇ ਰਿਕੁਐਸਟ ਕੀਤੀ ਸੀ ਪੁਲਿਸ ਨੇ, ਦੁਪਹਿਰ ਦੇ ਦੋ ਵਜੇ ਤੇ ਰੱਖਿਆ ਆਰਡਰ ਵਾਸਤੇ। ਜਦੋਂ ਦੋ ਵਜੇ ਆਰਡਰ ਹੋਊਗਾ, ਕਿੰਨੇ ਦਿਨ ਦਾ ਰਿਮਾਂਡ ਮਿਲਦਾ, ਕੀ ਹੁੰਦਾ, ਉਹ ਤੁਹਾਨੂੰ ਮੈਂ ਉਸ ਦੇ ਹਿਸਾਬ ਨਾਲ ਦੱਸ ਦੂੰਗਾ।
ਵਕੀਲ ਸਾਹਿਬ, ਕਿੰਨੀ ਕੁ ਜ਼ਮੀਨ ਦਾ ਮਾਮਲਾ ਹੈਗਾ? ਕਿੰਨੀ ਕੁ ਜ਼ਮੀਨ ਜਿਹੜੀ ਹੈਗੀ ਹੈ?
ਦੇਖੋ, ਜ਼ਮੀਨ ਹੈਗੀ ਹੈ ਟਰਸਟਾਂ ਦੀ ਇੱਕ ਸੌ ਅੱਠ ਕਿੱਲੇ ਦੇ ਲਗਭਗ, ਜਿੱਥੇ ਵੱਖ-ਵੱਖ ਤਿੰਨ ਟਰਸਟ ਕਾਇਮ ਕੀਤੇ ਗਏ ਸੀਗੇ, Davindra charitable trust, Davindra hospital trust ਤੇ ਤਜਿੰਦਰਾ ਟਰਸਟ। ਉਹਨਾਂ ਸਾਰੇ ਟਰਸਟਾਂ ਦੀਆਂ ਜ਼ਮੀਨਾਂ ਦੇ ਮਤੇ ਪਾ ਪਾ ਕੇ ਰਕਬੇ ਜਿਹੜੇ ਹੈ ਉਹ ਟਰਾਂਸਫਰ ਕਰ ਲਿੱਤੇ ਗਏ ਵੱਖ-ਵੱਖ ਪ੍ਰਾਈਵੇਟ ਬੰਦਿਆਂ ਦੇ ਨਾਮ ਤੇ। ਜਿਹੜੀਆਂ ਜ਼ਮੀਨਾਂ ਦਾ ਤਬਾਦਲਾ ਕਰਕੇ ਕਿਹਾ ਗਿਆ ਕਿ ਟਰਸਟ ਤੋਂ ਆਹ ਜ਼ਮੀਨ ਲੈ ਕੇ ਟਰਸਟ ਨੂੰ ਆਹ ਜ਼ਮੀਨ ਦੇ ਦਿੱਤੀ ਗਈ ਹੈ, ਦੇਣ ਵਾਲੀ ਜਿਹੜੀ ਜ਼ਮੀਨ ਦਿਖਾਈ ਗਈ ਉਹ ਮੌਜੂਦ ਹੀ ਨਹੀਂ ਸੀ। ਦੂਜੀ ਗੱਲ, ਇਹ ਜਿਹੜਾ ਸ਼ਖਸ ਹੈ ਇਹ ਐਡਾ ਕੁ ਸ਼ਾਤਰ ਔਰ ਜੁਰਮ ਕਰਨ ਦਾ ਆਦੀ ਸ਼ਖਸ ਹੈ ਵੀ ਇਸ ਦੇ ਖਿਲਾਫ ਪਹਿਲਾਂ ਵੀ ਐਫ ਆਈ ਆਰਜ਼ ਦਰਜ ਹੈ ਵੱਖ-ਵੱਖ ਥਾਵਾਂ 'ਤੇ। ਕਿਤੇ ਕਿਸੇ ਨਾਲ ਬਿਆਨਾ ਕਰ ਲਿਆ, ਰਜਿਸਟਰੀ ਨਹੀਂ ਕਰਾਈ, ਕਿਤੇ ਕੁਛ, ਕਿਤੇ ਕੁਛ। ਉਹਨਾਂ ਦੀ ਲਾਈਨ ਦੇ ਵਿੱਚ ਹੀ ਚੱਲਦੇ ਹੋਏ ਇਸ ਦੇ ਖਿਲਾਫ ਹੁਣ ਇਹ ਐਫ ਆਈ ਆਰ ਦਰਜ ਹੋਈ ਹੈ, ਜਿਸ 'ਚ ਉਮੀਦ ਹੈ ਕਿ ਅਦਾਲਤ ਇਸ ਦੇ ਵੱਲੋਂ ਕੀਤੇ ਹੋਏ ਜੁਰਮਾਂ ਦੀ ਇਸ ਨੂੰ ਸਜ਼ਾ ਜ਼ਰੂਰ ਦੇਊ।
ਵਕੀਲ ਸਾਹਿਬ, ਹੋਰ ਵੀ ਕਈਆਂ ਉੱਪਰ ਮਾਮਲੇ ਦਰਜ ਨੇ, ਕਿ ਉਹਨਾਂ ਦੀ ਭਾਗੀਦਾਰੀ, ਉਹਨਾਂ ਨੂੰ ਕੋਈ ਨੁਕਸਾਨ ਹੋਇਆ ਹੋਰ?
ਦੇਖੋ ਜੀ, ਇਸ ਦੇ ਜਿਹੜੇ ਬਾਕੀ ਦੋਸ਼ੀ ਹੈ, ਸਾਰੇ ਦੋਸ਼ੀ ਗਾਇਬ ਹੈ। ਉਹਨਾਂ ਚੋਂ ਕੋਈ ਦੋਸ਼ੀ ਪੁਲਿਸ ਦੇ ਹੱਥ ਹਲੇ ਨਹੀਂ ਆਇਆ, ਇਕੱਲਾ ਇਹ ਹੱਥ ਆਇਆ। ਬਾਕੀ ਉਮੀਦ ਹੈ ਕਿ ਜਲਦੀ ਹੀ ਪੁਲਿਸ ਵਾਲੇ ਹੁਣ ਕਹਿ ਕੇ ਗਏ ਆ, ਜਿਹੜੇ ਇੰਚਾਰਜ ਹੈ, ਵੀ ਅਸੀਂ ਉਹਨਾਂ ਦੀ ਭਾਲ ਕਰ ਰਹੇ ਹਾਂ। ਹੋ ਸਕਦਾ ਇੱਕ ਜਾਂ ਦੋ ਦੋਸ਼ੀ ਅੱਜ ਸ਼ਾਮ ਤੱਕ ਗ੍ਰਿਫਤਾਰ ਹੋ ਜਾਣ।
ਭਾਜੀ, ਕੀ ਮਾ- ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਜੀ?
ਮੈਂ ਸੈਫ ਨਗਰ ਥੇੜੀ ਰਹਿਣਾ, ਪਹਿਲਾਂ ਪੈ- ਮੇਰਾ ਪਿੰਡ ਪੋਨੀਆ ਖਾਨਾ ਸੀ।
ਅੱਛਾ, ਇਹ ਸਾਰਾ ਮਾਮਲਾ ਕੀ ਹੈਗਾ ਜਿਹੜਾ?
ਇਹ ਨਾ ਜੀ ਇੱਕ ਪਟਿਆਲੇ ਦਾ ਬੜਾ ਤਕੜਾ ਠੱਗ, ਠੱਗੀਆਂ ਮਾਰਨ ਦਾ ਆਦੀ, ਹਰੇਕ ਥਾਂ ਤੇ ਸਾਈਨ ਕਰਕੇ ਦੂਜੇ ਬੰਦਿਆਂ ਨੂੰ ਪਾਵਰ ਆਫ ਅਟਾਰਨੀਆਂ ਦੇ ਕੇ ਗਲਤ ਤਰੀਕੇ ਨਾਲ ਕਾਗਜ਼ ਤਿਆਰ ਕਰਕੇ ਇਹ ਠੱਗੀਆਂ ਮਾਰਨ ਦਾ ਆਦੀ ਆ। ਇਹ ਮੈਂ ਸਰਦਾਰ ਐਸਐਸਪੀ ਸਰਦਾਰ ਆਈਪੀਐਸ ਨਾਨਕ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਵਿਅਕਤੀ ਨੂੰ ਪਹਿਲੀ ਵਾਰੀ ਨੱਥ ਪਾਈ ਆ, ਫੜ ਕੇ ਅਦਾਲਤ ਪੇਸ਼ ਕੀਤਾ, ਜੋ ਕਿ ਜੇਲ੍ਹ ਜਾਵੇਗਾ। ਇਹ ਇਹਦਾ ਨਾਮ ਹੈਗਾ ਸ਼ੀਤਲ ਸਿੰਘ, ਇਹਦਾ ਪਿੰਡ ਹੈਗਾ ਭਾਨਰਾ।
ਕੀ ਨਾਮ ਕੀ ਹੈ ਬੰਦੇ ਦਾ ਜੀ?
ਇਹਦਾ ਆਦੀ ਚਾਰ ਸਾਢੇ ਚਾਰ ਕਿੱਲੇ ਜ਼ਮੀਨ ਆਉਂਦੀ ਸੀ ਇਹਨੂੰ ਪਰਿਵਾਰ ਚੋਂ, ਪਰ ਅੱਜ ਇਹ ਪੰਜ ਸੱਤ ਸੌ ਕਰੋੜ ਦਾ ਮਾਲਕ ਬਣਿਆ ਬੈਠਾ ਠੱਗੀਆਂ ਮਾਰ ਮਾਰ ਕੇ। ਇਸ ਨੇ ਮੇਰੀ ਵੀ ਵਸੀਅਤ ਮੈਨੂੰ ਮਾਤਾ ਸਤਵੰਤ ਕੌਰ ਰਜਿਸਟਰਡ ਕਰਾ ਗਈ ਸੀ, ਜੋ ਕਿ ਇਹਨੇ ਇੱਕ ਜਾਲੀ ਵਸੀਅਤ ਤਿਆਰ ਕਰਕੇ ਬਾਅਦ ਚ ਉਹਦੀ ਮੌਤ ਤੋਂ ਬਾਅਦ ਤਿੰਨ ਚਾਰ ਮਹੀਨੇ ਬਾਅਦ ਉਹਦੀ ਹੀ ਭਾਣਜੀ ਦੇ ਨਾਮ ਕਰਾ ਕੇ ਇਹਨੇ ਸੱਤਰ ਲੱਖ ਰੁਪਈਆ ਗੁਰਮੀਤ ਸਿੰਘ ਐਸਡੀਐਮ ਨੂੰ ਦੇ ਕੇ, ਜੋ ਕਿ ਬਾਅਦ ਚ ਪਤਾ ਚੱਲਿਆ ਇਹਨੇ ਇੰਤਕਾਲ ਚੜਵਾ ਲਿਆ ਸੀ। ਬਹੁਤ ਤਕੜਾ ਠੱਗ ਹੈ ਇਹ।
ਉਸ ਮਾਮਲੇ 'ਚ ਇੱਕ ਪੇਸ਼ੀ ਸੀਗੀ ਜੀ?
ਕਿਹੜੇ 'ਚ ਜੀ?
ਜਿਹੜੇ ਮਾਮਲੇ ਤੁਸੀਂ ਗੱਲ ਕਰੋ, ਉਸ 'ਚ ਪੇਸ਼ੀ ਹੋਈ ਹੈ ਜਿਹਨਾਂ ਦੀ?
ਨਾ ਨਾ, ਇਹ ਤਾਂ ਇਹ ਤੇ ਹੁਣ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਹੋਇਆ, ਜੋ ਸਰਦਾਰ ਅ, ਨਾਨਕ ਸਿੰਘ ਜੀ ਨੇ ਦੀ ਰਹਿਨੁਮਾਈ ਥੱਲੇ ਪੁਲਿਸ ਨੇ ਇਹਨੂੰ ਫੜ ਕੇ ਪਹਿਲੀ ਵਾਰੀ ਅਰੈਸਟ ਕੀਤਾ।
ਅੱਛਾ, ਤੁਹਾਡੇ ਨਾਲ ਕਿਵੇਂ ਠੱਗੀ ਵੱਜੀ ਸੀਗੀ ਜੀ?
ਠੱਗੀ ਉਹੀ ਹੈ, ਇਹਨੇ ਜਾਲੀ ਵਸੀਅਤ ਬਣਾ ਕੇ ਜੋ ਇੰਤਕਾਲ ਚੜਵਾ ਲਿਆ ਸੀ ਮਨਦੀਪ ਕੌਰ ਦੇ ਨਾਂ, ਉਹੀ ਉਸੇ ਦੇ ਵਿੱਚ ਨਾਲੇ ਟਰਸਟਾਂ ਦੀ ਜ਼ਮੀਨ ਪੈਂਦੀ ਹੈ, ਉਹਨੂੰ ਖੁਰਦ-ਬੁਰਦ ਕਰਨ ਦੇ ਤੌਰ ਤਰੀਕੇ ਵਰਤਦਾ ਰਹਿੰਦਾ। ਕਦੇ ਭਾਈ ਦੇ ਨਾਂ ਕਰਾ ਲਈ, ਇੱਕ ਸੇਲ ਦਾ ਮੁੰਡਾ ਗੁਰਬਚਨ, ਉਹ ਤੋਂ ਟੋਰਨਿੰਗ ਦੇਤੀ, ਉਹ ਤੋਂ ਰਜਿਸਟਰੀਆਂ ਕਰਾ ਲਈਆਂ। ਇਹ ਸਾਰਾ ਅੱਗੇ ਤੋਂ ਅੱਗੇ ਇਹਨੇ ਪੂਰਾ ਗੈਂਗ ਬਣਾ ਕੇ ਰੱਖਿਆ ਹੋਇਆ, ਜੋ ਕਿ ਇਹ ਹੁਣ ਇਹਦੀ ਤੜ ਨਹੀਂ ਹਜੇ ਵੀ ਟੁੱਟੀ।